ਲੋ ਜੀ, ਆਹ ਡਿਸਕਾਊਂਟ ਸਟੋਰ ਦਾ ਤੁਹਾਨੂੰ ਐਡਰੈਸ ਦਿਖਾ ਰਹੇ ਆ। ਤਾਂ ਤੁਸੀਂ ਡਿਸਕਾਊਂਟ ਸਟੋਰ ਦਾ ਜਿਹੜਾ ਐਡਰੈਸ ਦੇਖ ਰਹੇ ਹੋ, ਇਧਰੋਂ ਤਾਂ ਤੁਸੀਂ ਆ ਸਕਦੇ ਹੋ, ਇਧਰੋਂ ਤਾਂ ਆ ਸਕਦੇ ਹੋ ਤੁਸੀਂ ਰਤੀਏ ਤੋਂ ਆ ਸਕਦੇ ਹੋ, ਭਿੱਖੀ ਵਾਲੀ ਸਾਈਡ ਤੋਂ, ਤਾਂ ਇਦਾਂ ਦੇ ਬੋਰਡ ਲੱਗੇ ਹੋਣਗੇ, ਇਧਰੋਂ ਵੀ ਦਿਖਾ ਦਿੱਤਾ ਜਾਵੇ। ਤਾਂ ਇਹ ਸਾਰੇ ਚੀਜ਼ ਦੇਖਣ ਤੋਂ ਬਾਅਦ ਮੈਂ ਅਮਿਤ ਚਾਵਲਾ, ਅਸੀਂ ਇਸ ਵਕਤ DiscountStore Budhlada ਦੇ ਵਿੱਚ ਆਏ ਹਾਂ ਤੇ ਮੈਂ ਪਹਿਲਾਂ ਤੁਹਾਨੂੰ ਦਿਖਾਉਣਾ ਚਾਹੂੰਗਾ ਵੀ ਇਸ ਡਿਸਕਾਊਂਟ ਸਟੋਰ ਦੇ ਵਿੱਚ ਹੈ ਕੁਝ। ਤਾਂ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਸਾਰਾ ਸਟੋਰ ਦਿਖਾ ਦਿੱਤਾ ਜਾਵੇ। ਤਾਂ ਜਿਹੜੇ ਓਨਰ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਨਾਲ ਉਹਨਾਂ ਤੋਂ ਪੁੱਛਾਂਗੇ ਵੀ ਇੰਨਾ ਸਸਤਾ ਸਮਾਨ ਕਿਉਂ ਦੇ ਰਹੇ ਨੇ Budhlada 'ਚ। ਪਹਿਲਾਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਮਾਈਕ ਲਾਓ ਤੁਸੀਂ, ਤੇ ਕੀ ਤੁਸੀਂ ਸਮਾਨ ਜਿਹੜਾ ਸਭ ਤੋਂ ਸਸਤਾ ਸਮਾਨ ਤੁਸੀਂ ਬੁਢਲਾਡੇ ਦੇ ਵਿੱਚ ਦੇ ਰਹੇ ਹੋ? ਹਾਲਾਂਕਿ Budhlada ਇੱਕ ਬਹੁਤ ਪਛੜਾ ਇਲਾਕਾ ਮੰਨਿਆ ਜਾਂਦਾ ਸੀ, ਤੇ ਤੁਸੀਂ ਕੀ ਅਜਿਹਾ ਦੇ ਰਹੇ ਹੋ ਕਿ ਤਾਂ ਜੋ ਤੁਹਾਡੇ ਕੋਲ ਕਸਟਮਰ ਆਵੇ?
ਹਾਂਜੀ, ਘਰ ਦੀ ਸਾਰੀ ਆਈਟਮ ਹੈ ਆਪਣੇ ਕੋਲ, ਹਾਊਸ ਹੋਲਡ ਚੀਜ਼ ਜਿਹੜੀ ਮਰਜ਼ੀ ਲੈ ਲਓ।
ਜੀ, ਤਾਂ ਦਿਖਾ ਸਕਦੇ ਹੋ ਤੁਹਾਡੇ ਕੋਲ ਪਹਿਲਾਂ ਕੀ ਹੈ ਜੀ?
ਹਾਂਜੀ, ਆਹ ਦੇਖੋ ਜੀ ਤੁਸੀਂ, ਇਹ ਗੇਅਰ ਕੰਪਨੀ ਦਾ ਬੈਗ ਹੈ, ਮਾਰਕੀਟ 'ਚ ਹਜ਼ਾਰ ਬਾਰਾਂ ਸੌ ਦਾ, ਮੈਂ ਛੇ ਸੌ ਰੁਪਏ ਦਾ ਦੇ ਰਿਹਾ ਇਹ।
ਜੀ ਜੀ, ਛੇ ਸੌ ਰੁਪਏ ਦਾ ਜੀ।
ਸੋ ਉਹ ਕੁੱਲ ਛੇ ਸੌ ਦਾ।
ਤਾਂ ਮਾਰਕੀਟ ਦੇ ਵਿੱਚ ਕਹਿੰਦੇ ਹਜ਼ਾਰ ਬਾਰਾਂ ਸੌ। ਜੀ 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 ਜੀ, ਦੋ ਸੌ ਰੁਪਏ ਦਾ, ਦੋ ਸੌ ਰੁਪਏ ਦਾ ਲੇਡੀ ਸੂਟ ਪਈ, ਗਰਲਫ੍ਰੈਂਡ ਨੂੰ ਵੀ ਖੁਸ਼ ਕਰਨਾ ਤਾਂ ਦੋ ਸੌ ਰੁਪਏ ਦਾ ਤੁਸੀਂ ਆ ਵਧੀਆ ਜਿਹੜਾ ਨਵਾਂ ਸੂਟ ਆ।
ਆਹ ਸੂਟ ਨਹੀਂ ਆ, ਸੂਟ ਦਿਖਾਉਂਦੇ ਹਾਂ ਤੁਹਾਨੂੰ ਵੇ, ਸਿਰਫ ਦੋ ਸੌ। ਹੂੰ
ਦੇਖੋ ਭਾਈ ਜੀ, ਆ ਦਿਖਾਇਓ ਮਾੜਾ ਜਿਹਾ, ਆ ਕਿਆ ਬਾਤ ਹੈ ਜੀ, ਕਿੰਨੇ ਸੋਹਣੇ ਸੋਹਣੇ ਸੂਟ ਨੇ, ਕਿਆ ਬਾਤ ਹੈ ਬਾਈ, ਦਿਖਾਇਓ ਮਾੜਾ ਜਿਹਾ।
ਜਿੰਨੇ ਮਰਜ਼ੀ ਲੈ ਲਓ ਜੀ,
ਜਿੰਨੇ ਮਰਜ਼ੀ ਤੁਸੀਂ ਚੱਕੋ ਸਿਰਫ ਦੋ ਸੌ ਰੁਪਏ 'ਚ। ਤਾਂ ਤੁਸੀਂ ਦੇਖੋ ਕਿੰਨੀ ਵਧੀਆ ਸੂਟਾਂ ਦੀ ਡੈਕੋਰੇਟ, ਕਿਆ ਬਾਤ ਹੈ ਜੀ, ਇੰਨੀ ਵਧੀਆ ਕੁਆਲਿਟੀ ਦੇ ਸੂਟ
ਪੰਦਰਾਂ ਰੁਪਏ ਕਿਲੋ ਦੇ ਦਾਂਗੇ ਜੀ, ਕੁੱਲ ਪੰਦਰਾਂ ਰੁਪਏ ਕਿਲੋ ਪਲੇਟ।
ਪੰਦਰਾਂ ਰੁਪਏ ਕਿਲੋ। ਉਹ ਕਹਿੰਦੇ ਪੰਦਰਾਂ ਰੁਪਏ ਕਿਲੋ ਦਾ ਕਮਾਲ ਹੋ ਗਈ ਯਾਰ, ਉਹ ਦੇਖ ਲੈ ਚੱਕਿਆ ਵੀ ਨਹੀਂ ਜਾਂਦਾ, ਤੇ ਪੰਦਰਾਂ ਪੰਦਰਾਂ ਰੁਪਏ ਕਿਲੋ ਦੇ ਵਿੱਚ ਸਮਾਨ ਮਿਲੇਗਾ। ਹੋਰ ਕੀ ਕੁਛ ਹੈ ਬਾਈ ਜੀ ਤੁਹਾਡੇ ਕੋਲ?
ਆਹ ਬੱਲਬ ਲੈ ਲਓ ਜੀ ਆਪਣੇ ਤੋਂ, ਇਹ ਚਾਰਜਿੰਗ ਵਾਲਾ ਬੱਲਬ ਹੈ, ਇਹ ਦੋ ਸੌ ਰੁਪਏ ਅਸੀਂ ਰਿਟੇਲ ਕਰਦੇ ਹਾਂ, ਦਸ ਤਰੀਕ ਤੱਕ ਇੱਕ ਸੌ ਸੱਤਰ ਰੁਪਏ ਦੇ ਦਾਂਗੇ ਜੀ ਅਸੀਂ।
ਜੀ ਜੀ, ਇੱਕ ਸੌ ਸੱਤਰ ਰੁਪਏ ਦਾ,
ਇਹ ਚਾਰ ਘੰਟੇ ਚੱਲਦੇ ਚਾਰਜ ਹੋਣ ਤੋਂ,
ਕਿਆ ਬਾਤ ਹੈ ਜੀ, ਇੱਕ ਸੌ ਸੱਤਰ ਰੁਪਏ ਦਾ ਜੀ। ਨਾ ਤਾਂ ਇਹ ਬਿਜਲੀ ਬਚਾ ਦੂਗਾ ਤੇ ਨਾਲੇ ਇਹ ਪੂਰਾ ਵਧੀਆ ਜਿਹੜਾ ਬੱਲਬ ਦਾ ਜਿਹੜੀ ਰੋਸ਼ਨੀ ਹੈ ਉਹ ਆਪਣੇ ਕਮਰੇ ਨੂੰ। ਜੀ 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 ਜੀ, ਸਾਢੇ ਤਿੰਨ ਸੌ ਰੁਪਏ ਬਾਈ।
ਸੇਕ ਦੇਣ ਵਾਸਤੇ ਸਰੀਰ ਨੂੰ। ਹਾਂਜੀ, ਸਾਢੇ ਤਿੰਨ ਸੌ ਦੀ ਦੇ ਦਾਂਗੇ ਦਸ ਤਰੀਕ ਤੱਕ, ਕੁੱਲ ਸਾਢੇ ਤਿੰਨ ਸੌ ਦੀ। ਹੋਰ ਬਸ
ਇਹ ਤਾਂ ਦਸ ਤਰੀਕ ਤੱਕ ਤਾਂ ਇਹਨਾਂ ਨੇ ਸਾਰੀਆਂ ਆਫਰਾਂ ਲਾ ਰੱਖੀਆਂ ਨੇ, ਕਹਿੰਦੇ ਅਸੀਂ ਇਹ ਗੋਦਾਮ ਦਾ ਸਮਾਨ ਸੇਲ ਕਰਕੇ ਫੇਰ ਤੁਹਾਡੇ ਲਈ ਨਵਾਂ ਲੈ ਕੇ।
ਵਿਪਰੋ ਕੰਪਨੀ ਦੀ ਹੈ, ਦਸ ਤਰੀਕ ਤੱਕ ਤਿੰਨ ਸੌ ਰੁਪਏ ਦੀ ਦੇ ਦਾਂਗੇ, ਕੁੱਲ ਤਿੰਨ ਸੌ ਦੀ।
ਤਿੰਨ ਸੌ ਰੁਪਏ ਦੀ। ਲਓ ਜੀ, ਕੱਪੜੇ ਪ੍ਰੈਸ ਕਰਾਉਣ ਵਾਲੇ ਵੀ ਵੀਹ ਰੁਪਏ ਲੈਣ ਲੱਗ ਗਏ ਤੇ ਤਿੰਨ ਸੌ ਰੁਪਏ ਦੀ ਆਪਣੇ ਘਰੇ ਲੈ ਕੇ ਜਾ ਕੇ ਤੇ ਤੁਸੀਂ ਘੱਟ।
ਗੱਲ ਹੋਰ ਹੈ ਜੀ, ਜੇ ਕੋਈ ਦਸ ਹਜ਼ਾਰ ਦੀ ਫਰਨੀਚਰ ਸ਼ਾਪਿੰਗ ਕਰੂਗਾ ਉਹਨੂੰ ਦਸ ਪਰਸੈਂਟ ਹੋਰ ਡਿਸਕਾਊਂਟ ਫਰਨੀਚਰ ਤੇ।
ਹਾਂਜੀ, ਕਮਾਲ ਹੋ ਗਈ ਯਾਰ। ਕਹਿੰਦੇ ਦਸ ਹਜ਼ਾਰ ਰੁਪਏ ਦਾ ਫਰਨੀਚਰ ਜੇ ਕੋਈ ਲਊਗਾ ਤਾਂ ਦਸ ਪਰਸੈਂਟ ਹੋਰ ਲੈਸ। ਲੈ ਅੱਜ ਚੱਕੋ, ਅੱਜ ਤਾਂ ਲਾ ਤੇ ਅੱਜ ਤਾਂ ਦਿਲ ਖੋਲ ਲੈ ਬਾਈ ਨੇ, ਦਿਲ ਖੋਲ ਕੇ ਅੱਜ ਦੇਖ ਸਕਦੇ ਹੋ।
ਹਾਂ ਹਾਂਜੀ,
ਤਾਂ ਅਠਾਰਾਂ ਹਜ਼ਾਰ ਰੁਪਏ ਵਾਲੀ ਕੁਰਸੀ ਕਹਿੰਦੇ ਅਸੀਂ ਤਿੰਨ ਹਜ਼ਾਰ ਰੁਪਏ ਤੱਕ ਦੇ ਦਾਂਗੇ, ਤੇ ਵੱਡੀ ਗੱਲ ਹੈ ਅੱਸੀ ਪਰਸੈਂਟ ਲੈਸ ਦੇ ਉੱਤੇ ਜਿਹੜੀ ਤੁਹਾਨੂੰ ਮਿਲੇਗੀ। ਸਾਰੇ ਸੋਫੇ ਦਿਖਾਓ ਵੀ ਜਿੱਧਰ ਵੀ ਨਜ਼ਰ ਜਾ ਰਹੀ ਹੈ ਸੋਫੇ ਹੀ ਸੋਫੇ ਨਜ਼ਰ ਆ ਰਹੇ ਨੇ, ਸੋਫੇ ਦੇ ਬੈਕ ਸਾਈਡ ਤੇ ਫਰਿੱਜਾਂ ਨਜ਼ਰ ਆ ਰਹੀਆਂ ਨੇ। ਤਾਂ ਕਹਿਣ ਦਾ ਮਤਲਬ ਇਹ ਹੈ ਇਸ ਡਿਸਕਾਊਂਟ ਸਟੋਰ ਇਹ ਬਹੁਤ ਵੱਡਾ ਡਿਸਕਾਊਂਟ ਸਟੋਰ ਹੈ ਇਹ। ਤਾਂ ਤੁਸੀਂ ਇੱਕ ਵਾਰ ਦੇਖ ਸਕਦੇ ਹੋ ਸ਼ੂਜ਼, ਕੱਪੜੇ, ਤਾਂ ਜਿੰਨਾ ਵੀ ਅਸੀਂ ਤੁਹਾਨੂੰ ਸਟੋਰ ਦੀਆਂ ਜਿੰਨੀ ਜਿੰਨੀ ਵੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਤਾਂ ਬੜਾ ਸਸਤਾ ਤੇ ਬੜੇ ਅੱਛੇ ਦਾਮ ਦੇ ਉੱਤੇ। ਤੁਸੀਂ ਇਹਨਾਂ ਦੇ ਨਾਲ ਨੀਚੇ ਦਿੱਤੇ ਕੰਟੈਕਟ ਨੰਬਰ ਦੇ ਉੱਤੇ ਨਾਲ ਇਹਨਾਂ ਨਾਲ ਵਿਜ਼ਿਟ ਕਰਿਓ ਤੇ ਮਿਲਦੇ ਹਾਂ ਅਗਲੀ ਤੁਹਾਨੂੰ ਨੈਕਸਟ ਵੀਡੀਓ ਤੱਕ। ਤਦ ਤੱਕ ਦਿਓ ਸਾਨੂੰ ਇਜਾਜ਼ਤ। ਤਾਂ ਤੁਸੀਂ ਹੋਰ ਕੁਝ ਕਹਿਣਾ ਚਾਹੁੰਦੇ ਹੋ ਬਾਈ ਜੀ?
ਬਸ ਜਰੂਰ ਵਿਜ਼ਿਟ ਕਰਿਓ ਜੀ, ਭਿੱਖੀ ਰੋਡ, Budhlada.
ਜ਼ਰੂਰ ਜੀ। ਤਾਂ ਬਾਈ ਜੀ ਕਹਿ ਰਹੇ ਨੇ ਜ਼ਰੂਰ ਵਿਜ਼ਿਟ ਕਰੋ।